ਤਸਵੀਰਾਂ ਹਨ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਦੇ ਵਿੱਚ ਨਵੇਂ ਬਣੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਦੀਆਂ, ਜਿੱਥੋਂ ਕਿ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ ਟਰੱਕ ਯੂਨੀਅਨ ਦੇ ਵਿੱਚ, ਜਿੱਥੇ ਕਿ ਉਹਨਾਂ ਵੱਲੋਂ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਕੀਤੇ ਗਏ ਹਨ। ਇਸ ਦੇ ਮੱਦੇਨਜ਼ਰ ਉਹਨਾਂ ਵੱਲੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਟਰੱਕ ਯੂਨੀਅਨ ਦੀਆਂ, ਜਿਹਦੇ ਵਿੱਚ ਕਿ ਪੰਜਾਬ ਪੁਲਿਸ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਮੌਕੇ ਪ੍ਰਸ਼ਾਸਨ ਪੁਲਿਸ ਅਮਲਾ ਪਹੁੰਚਿਆ ਹੈ, ਜਿੱਥੇ ਕਿ ਐਸਐਚਓ ਗੁਰਨਾਮ ਸਿੰਘ ਪੂਰੇ ਆਪਣੇ ਸਟਾਫ ਦੇ ਨਾਲ ਪਹੁੰਚੇ ਹਨ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਟਰੱਕ ਯੂਨੀਅਨ ਦੀਆਂ, ਜਿਹਦੇ ਵਿੱਚ ਕਿ ਲੈ ਕੇ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਹਨ ਪ੍ਰਸ਼ਾਸਨ ਵੱਲੋਂ। ਅਤੇ ਦੇਖਦੇ ਹਾਂ ਤਿਆਰੀਆਂ ਵਿੱਚ ਦੇਖ ਸਕਦੇ ਹੋ ਹਿਸਾਬ ਕਿਤਾਬ ਕੀਤੇ ਜਾ ਰਹੇ ਹਨ ਟਰੱਕ ਯੂਨੀਅਨ ਦੇ ਵਿੱਚ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਟਰੱਕ ਯੂਨੀਅਨ ਦੇ ਪ੍ਰਧਾਨ ਦੇ ਦਫ਼ਤਰ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜਿੱਥੇ ਕਿ ਅੱਜ ਭਵਾਨੀਗੜ੍ਹ ਨੂੰ ਟਰੱਕ ਯੂਨੀਅਨ ਨੂੰ ਨਵਾਂ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਜੀ ਮਿਲੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ, ਆਪ ਦੇ ਬਲਾਕ ਪ੍ਰਧਾਨ ਵਿਕਰਮ ਸਿੰਘ ਨਾਟੇ ਅਤੇ ਇਸ ਮੌਕੇ ਤੇ ਜ਼ਿਲ੍ਹਾ ਟਰੱਕ ਯੂਨੀਅਨ ਪ੍ਰਧਾਨ ਵਿਪਨ ਕੁਮਾਰ ਸ਼ਰਮਾ ਅਤੇ ਇਸ ਮੌਕੇ ਤੇ ਹੋਰ ਵੀ ਖੜੇ ਨਜ਼ਰ ਆ ਰਹੇ ਤੇ ਸਾਬਕਾ ਪ੍ਰਧਾਨ ਬਣੇ ਹਨ ਗੁਰਪ੍ਰੀਤ ਸਿੰਘ ਖੱਗੂਵਾਲਾ ਉਹਨਾਂ ਦੇ ਨਾਲ।
ਧੰਨਵਾਦ ਜਿਨ੍ਹਾਂ ਨੇ ਇੱਕ ਸਾਲ ਦੇ ਤੌਰ ਤੇ ਸਾਡਾ ਟਰੱਕ ਦੀ ਸੇਵਾ ਕੀਤੀ ਤੇ ਹਰ ਇੱਕ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਏ, ਹਰ ਇੱਕ ਬੰਦੇ ਦੀ ਗੱਲ ਸੁਣ ਕੇ ਉਸੇ ਤਰ੍ਹਾਂ ਕੰਮ ਕੀਤਾ ਔਰ ਇਹਨਾਂ ਦਾ ਧੰਨਵਾਦ ਵੀ, ਸਮੁੱਚੀ ਸੰਗਤ ਦਾ ਧੰਨਵਾਦ ਵੀ ਤੁਸੀਂ ਸਾਹਿਬ ਬੜੇ ਸ਼ਾਂਤਮਈ ਤਰੀਕੇ ਨਾਲ ਸੁਣ ਰਹੇ ਹੋ, ਕਿਉਂਕਿ ਜਿਹੜੀ ਮੈਂ ਵੀ ਭਾਈਚਾਰੇ ਨਾਲ ਚਲਾਉਣਾ ਹੈ।
ਤਸਵੀਰਾਂ ਵਿੱਚ ਦੇਖ ਸਕਦੇ ਹੋ ਟਰੱਕ ਯੂਨੀਅਨ ਦੇ ਆਪਰੇਟਰ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੀ ਪਰਿਣਾਮ ਨਿਕਲਦੇ ਹਨ।
ਅੱਗੇ ਵੀ ਮੈਂ ਕਹਿਣਾ ਵੀ ਗਾਹਾਂ ਵੀ ਭਾਈਚਾਰਾ ਬਣਾ ਕੇ ਰੱਖੋ, ਸਰਕਾਰ ਮੁਤਾਬਕ ਆਪਣਾ ਚੱਲਦਾ ਹੁੰਦਾ।
ਅਤੇ ਇਸ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਇਸ ਮੌਕੇ ਤੇ ਤਹਿਸੀਲਦਾਰ ਭਵਾਨੀਗੜ੍ਹ ਆਸ਼ੂ ਆਹੂਜਾ ਜੀ ਖੜੇ ਆ ਖੜੇ ਹਨ ਅਤੇ ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਟਰੱਕ ਆਪਰੇਟਰਾਂ ਨੂੰ ਗੁਰਤੇਜ ਸਿੰਘ ਝੰਜੇੜੀ ਵੱਲੋਂ ਸੰਬੋਧਨ ਕੀਤਾ ਜਾ ਰਿਹਾ ਹੈ।
ਐਮਐਲਏ ਜਿਵੇਂ ਜਿਹੜੇ ਸਪੈਸ਼ਲ ਦੇ ਰੇਟ ਵਧੇ ਨੇ ਸਾਢੇ ਚਾਰ ਪਰਸੈਂਟ, ਉਹ ਇੱਕ ਫਰਵਰੀ ਤੋਂ ਵਧੇ ਨੇ, ਉਹ 'ਚ ਵੀ ਚਿਪਸ ਦੇ ਰੇਟ ਵਧੇ ਨੇ, ਉਹ 'ਚ ਵੀ ਆਪਾਂ ਨੂੰ ਐਮਐਲਏ ਸਾਹਿਬ ਦੀ ਸਪੋਰਟ ਨਾਲ ਹੀ ਰੇਟ ਵਧੇ ਨੇ।
ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਹੁਣ ਗਾਹਾਂ ਨੂੰ ਜਿਹੜੀ ਪ੍ਰਧਾਨਗੀ ਆ ਕਮੇਟੀ ਬਣਾਈ ਗਈ ਹੈ, ਉਹਨਾਂ ਦੇ ਮੈਂ ਨਾਮ ਬੋਲੂੰਗਾ। ਜਤਿੰਦਰ ਸਿੰਘ ਵਿੱਕੀ ਬਾਜਵਾ, ਜੱਗੀ ਜੱਗੀ ਆਨੰਦਗੜ੍ਹ, ਦੀਪ ਕਾਨਵਾ, ਗੁਰਮੀਤ ਬਾ ਗੁਰਪ੍ਰੀਤ ਬਾਲਦਾ।
ਕੋਈ ਨਾ ਕੋਈ ਨਾ।
ਸੁੱਚੇ।
ਗੁਰਤੇਜ ਸਿੰਘ ਜੀ ਆ ਇੱਧਰ ਦੇਖਿਓ ਜੀ ਇੱਕ ਮਿੰਟ। ਓਏ ਹੱਥ ਪਰਾਂ ਕਰ ਲੈ। ਆ ਮਾੜਾ ਉੱਤੇ ਰੱਖੀ ਵੀਰੇ, ਇੱਧਰ ਸਾਹਮਣੇ।
ਬਸ ਠੀਕ ਹੈ, ਠੀਕ ਹੈ।
ਓਕੇ ਜੀ, ਓਕੇ।
ਪ੍ਰਧਾਨ ਜੀ, ਇੱਧਰ ਤੋਂ।
ਆ ਦੇਖੋ ਸਾਹਮਣੇ, ਦੇਖੋ ਜੀ ਮਾੜਾ ਜਿਹਾ ਸਾਹਮਣੇ ਦੇਖਿਓ ਸਾਹਮਣੇ। ਓਕੇ ਜੀ, ਓਕੇ।
वो विद्यापति चल दिए भोलेनाथ के साथ। बोलिए शंकर भगवान की। बोलिए आज के आनंद। हमारे बीच में श्रीमान जी पधारे हैं, जो ट्रक यूनियन के आज जो प्रधान जी बने हुए हैं। भोलेनाथ उनके ऊपर कृपा रखे, जोरदार तालियों से उनका स्वागत करेंगे। भगवान ऐसे ही उनको धार्मिक आयोजनों में लगा करके रखे, उनके ऊपर कृपा बरसाए। इसी प्रकार बढ़ चढ़ करके वो आते रहें भगवान की कथाओं में और अपने कार्य को सकल।
ਮੈਂ ਵਿਪਨ ਸ਼ਰਮਾ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਜੋ ਅੱਜ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਨਵੇਂ ਪ੍ਰਧਾਨ ਬਣੇ ਨੇ, ਉਹਨਾਂ ਨੂੰ ਕੀ ਕਹੋਗੇ ਅੱਜ?
ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਸ਼੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ 'ਚ ਸਾਡਾ ਪ੍ਰਧਾਨ ਚੁਣਿਆ ਜਾਂਦਾ ਹੈ, ਅੱਜ ਵੀ ਉਹੀ ਉਸ ਲੜੀ ਤਹਿਤ ਪਹਿਲਾਂ ਸਰਦਾਰ ਗੁਰਪ੍ਰੀਤ ਸਿੰਘ ਫੱਗੂਵਾਲਾ ਜੀ ਨੇ ਆਪਣਾ ਸਾਲਾਨਾ ਹਿਸਾਬ ਕਿਤਾਬ ਦਿੱਤਾ, ਜੋ ਕਿ ਸਾਰਿਆਂ ਨੇ ਸਹੀ ਤੇ ਸਮਝ ਕੇ ਉਹ 'ਤੇ ਸਾਰਿਆਂ ਨੇ ਹਾਮੀ ਭਰੀ। ਉਸ ਤੋਂ ਬਾਅਦ ਸਰਦਾਰ ਵਿੱਕੀ ਬਾਜਵਾ ਜੀ ਨੂੰ ਅੱਜ ਇੱਕ ਸਾਲ ਲਈ ਪ੍ਰਧਾਨ ਚੁਣਿਆ ਗਿਆ ਹੈ।
ਤੇ ਹੋਰ ਅੱਗੇ ਕਿਵੇਂ ਰੋ ਦੇਖਦੇ ਹੋ ਆਉਣ ਦਿਨਾਂ 'ਚ?
ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਵੀ ਇਸੇ ਤਰ੍ਹਾਂ ਸਾਡੀ ਟਰੱਕ ਯੂਨੀਅਨ ਦਿਨ ਰਾਤ ਚੌਗੁਣੀ ਤਰੱਕੀ ਕਰਦੀ ਰਹੇ ਅਤੇ ਇਸੇ ਤਰ੍ਹਾਂ ਸਾਡਾ ਜਿਹੜਾ ਵਧੀਆ ਸਮਾਂ ਟਰੱਕ ਯੂਨੀਅਨ ਦਾ ਚੱਲਦਾ ਰਹੇ।
ਬਣਾਏਗਾ ਸਰਬਸੰਮਤੀ ਨਾਲ, ਕੀ ਕਹੋਗੇ?
ਅਸੀਂ ਸਮੁੱਚੀ ਲੀਡਰਸ਼ਿਪ ਦਾ ਤੇ ਐਮਐਲਏ ਨਰਿੰਦਰ ਕੌਰ ਭਰਾ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਟਰੱਕ ਯੂਨੀਅਨ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਆਪਣੇ ਟਰੱਕ ਆਪਰੇਟਰ ਭਰਾਵਾਂ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ, ਖੜਾਂਗੇ ਉਹਨਾਂ ਨਾਲ।
ਇਹ ਮੇਨ ਮੰਗਾਂ ਨੇ ਵੀ ਪਿਛਲੇ ਟਰੱਕ ਯੂਨੀਅਨ ਦੀ ਇਸ ਵਾਰ ਕਿਵੇਂ ਰਹਿਣਗੀਆਂ, ਵੀ ਨਵੀਆਂ ਤੁਸੀਂ ਜੋ ਪਿਛਲੀ ਵਾਰ ਖੋਲ੍ਹੀਆਂ ਗਈਆਂ ਨੇਗੀਆਂ, ਰੇਟ ਵਧਾਏ ਗਏ ਨੇ, ਇਸ ਵਾਰ ਕਿਵੇਂ ਰਹਿਣਗੀਆਂ?
ਉਹ ਸਮੇਂ ਸਮੇਂ ਨਾਲ ਜਿਵੇਂ ਹੋਊਗਾ ਜੀ, ਉਵੇਂ ਦੇਖੀ ਜਾ- ਅਹ ਕਰੀ ਜਾਵਾਂਗੇ।